ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome ਜੀ ਤੁਹਾਡਾ ਸਾਡੇ ਚੈਨਲ ਤੇ। ਗੁਰਜੀਤ ਭੈਣ ਜੀ, ਜੀ ਆਇਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਇਹ ਭੈਣ ਜੀ ਸਾਡੇ ਤਰਨ ਤਾਰਨ ਤੋਂ ਆਏ ਨੇ ਬੜੀ ਦੂਰੋਂ ਚੱਲ ਕੇ। ਇਹ ਕੁਛ ਦਿਨ ਹੋ ਗਏ ਸੀ, ਸਾਡੇ ਜੂਨ ਦੀਆਂ ਛੁੱਟੀਆਂ ਨਿਕਲ ਗਈਆਂ ਸਾਰੀਆਂ, ਤੇ ਭੈਣ ਜੀ ਕਹਿੰਦੇ ਕਿ ਵੀ ਅਸੀਂ ਬੜੇ ਤਰਲੇ ਕੀਤੇ ਭੈਣ ਜੀ ਦੇ, ਆਜੋ ਆਜੋ ਆਜੋ, ਅਸੀਂ ਚੱਲੀਏ ਕਿ ਦਰਬਾਰ ਸਾਹਿਬ ਆਏ ਆ, ਆਜੋ ਤੁਸੀਂ ਵੀ ਦਰਸ਼ਨ ਕਰ ਲਓ ਆ ਕੇ। ਤੇ ਭੈਣ ਜੀ ਨੇ ਸਾਨੂੰ ਕੀ ਜਵਾਬ ਦਿੱਤਾ? ਕਹਿੰਦੇ ਕਿ ਮੈਂ ਇੱਥੇ ਹੀ ਬੈਠੀ ਚੰਗੀ ਆ। ਫਿਰ ਜਦੋਂ ਇਹ ਵਰਡ ਇਹਨਾਂ ਨੇ ਕਹੇ ਤੇ ਫਿਰ ਬਾਬੇ ਨੇ ਐਸੀ ਬਿਠਾਈ, ਐਸੀ ਬਿਠਾਈ ਕਿ ਹੁਣ ਲੈ ਹੁਣ ਆਈ ਆ। ਕਦੋਂ ਆਈ ਆ ਤੂੰ? ਸਵਾ ਮਹੀਨੇ ਬਾਅਦ ਆਏ।
ਉਹ ਵੀ ਦੋ
ਹੁਣ ਹਾਂਜੀ, ਦੋ ਘੰਟਿਆਂ ਲਈ ਆਏ ਆ ਸਾਡੇ ਕੋਲ। ਅਸੀਂ ਕੱਪੜੇ ਧੋ ਕੇ ਤੇ ਬਾਹਰ ਪਾਏ ਸੀ ਸੁੱਕਣੇ, ਤੇ ਬਾਹਰ ਆ ਗਿਆ ਮੀਂਹ, ਫਿਰ ਪਾਏ ਕਿਤੇ ਇੱਧਰ। ਹੁਣ ਭੈਣ ਜੀ ਨੇ ਪਤਾ ਨਹੀਂ ਮੇਰੇ ਕੋਲ ਕੀ ਮੰਗਾਇਆ ਤੇ ਕੀ ਗੱਲ ਹੋਈ ਸੀ ਗੁਰਜੀਤ? ਹੁਣੇ ਕੀ ਗੱਲ ਹੋਈ ਸੀ ਦੱਸੀ ਬੇਬੇ। ਬੇਬੇ ਬੋਲ।
ਪਤਾ ਨਹੀਂ ਕੀ ਚੂੜੀਆਂ ਦੀ ਗੱਲ ਕਰਨ ਡਈ ਮੰਮੀ। ਨਹੀਂ ਨਹੀਂ ਕੀ ਮੰਗਾਇਆ? ਨਹੀਂ ਨਹੀਂ,
ਨਹੀਂ, ਕੁਛ ਕੋਈ ਗੱਲ, ਮੈਂ ਉੱਠ ਕੇ ਗਈ ਆ, ਕਿਹੜੀ ਗੱਲ ਤੋਂ
ਯਾਦ ਨਹੀਂ ਮੈਨੂੰ, ਮੈਨੂੰ ਯਾਦ ਨਹੀਂ।
ਹੈ? ਨਹੀਂ, ਕੋਈ ਗੱਲ ਹੋਈ ਹੈ ਤੇ ਮੈਂ ਕਿਹਾ ਹਾਂ, ਤੁਸੀਂ ਆਖਿਆ ਸੀਗਾ ਕਿ ਵੀ ਮੇਰਾ ਕਲਿੱਪ ਇੱਥੇ ਰਹਿ ਗਿਆ, ਤੇ ਮੈਂ ਕਿਹਾ ਕਿ ਵੀ ਮੈਂ ਤੁਹਾਨੂੰ ਦਿੰਨੀ ਆ, ਤੇ ਕਹਿੰਦੇ ਮੈਂ ਆਨੀ ਆ।
ਕਲਿੱਪ ਕਲਿੱਪ ਦੇ ਦੋ ਮੇਰਾ।
ਮੈਂ ਕਿਹਾ ਨਹੀਂ, ਤੂੰ ਇੱਥੇ ਹੀ ਬੈਠੀ ਚੰਗੀ ਆ। ਮੈਂ ਤੂੰ ਇੱਥੇ ਹੀ ਬੈਠੀ ਚੰਗੀ ਆ, ਤੇ ਮੈਂ ਹੁਣੇ ਹੀ ਮਤਲਬ ਕਿ ਕਲਿੱਪ ਲਿਆ ਕੇ ਦਿੰਨੀ ਆ ਤੈਨੂੰ। ਕਹਿਣ ਦਾ ਭਾਵ ਕੀ ਹੈ ਕਿ ਤੁਸੀਂ ਇੱਥੇ ਬੈਠੇ ਬਹੁਤ ਸੋਹਣੇ ਲੱਗਦੇ ਹੋ ਤੇ
ਨਹੀਂ ਬਈ, ਵਲੌਗਰ ਸਾਰੇ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਵੀ ਦੇਖੋ ਮੇਰਾ ਨਾ ਉਹ ਗੱਲ ਹੀ ਇਹਨਾਂ ਨੇ ਮੇਰੇ ਤੇ ਤਵਾ ਹੀ ਕੁਝ ਜ਼ਿਆਦਾ ਲਾਤਾ। ਐਕਚੁਅਲੀ ਮੈਂ ਇਦਾਂ ਕਿਹਾ ਸੀ ਕਿ ਨਹੀਂ, ਮੇਰੇ ਮੂੰਹ ਚੋਂ ਪਤਾ ਨਹੀਂ ਕਿੱਦਾਂ ਅੱਜ ਕੱਲ ਮੇਰੇ ਚਾਲੀ ਪਲੱਸ ਹੋਣ ਤੋਂ ਬਾਅਦ ਗੱਲਾਂ ਆਪਣੇ ਨਿਕਲਦੀਆਂ ਹੁੰਦੀਆਂ, ਜ਼ੁਬਾਨ ਤਤਲਾ ਜਾਂਦੀ ਆ।
ਬਹੁਤ ਜ਼ਿਆਦਾ ਥਥਲਾਂਦੀ ਹੈ ਹਨਾ।
ਮੈਂ ਐਵੇਂ ਕਹਿ ਬੈਠੀ ਕਿ ਮੈਂ ਇੱਥੇ ਬੈਠੀ ਚੰਗੀ, ਬਟ ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰ ਕਰੇ ਸਾਡੇ ਨਾਲ। ਸਾਡੇ ਘਰੇ ਉੱਥੇ ਬਹੁਤ ਟ੍ਰੈਜਡੀ ਹੋ ਗਈਆਂ ਜੋ ਕਿ ਕਾਫੀ ਮਾੜੀਆਂ ਹੋਈਆਂ ਤੇ ਪਰਿਵਾਰ 'ਚ ਤੇ ਬਾਕੀ ਚਲੋ ਇਹ ਆ ਕਿ ਉਹ ਵੀ ਪਰਿਵਾਰ ਵਿੱਚ ਹੁੰਦਾ, ਕਈ ਵਾਰੀ ਮੈਸੇਜ ਵੀ ਕਰਦੇ ਆ, ਵਲੌਗ ਵੀ ਦੇਖਦੇ ਨੇ ਸਾਡੇ ਉਹ ਬੜੇ ਮੇਰੇ ਨਜ਼ਦੀਕ, ਮੇਰੇ ਚਾਚੀ ਸੱਸ ਇੱਦਾਂ ਹੋ ਗਏ, ਮੇਰੇ ਮਦਰ ਇਨ ਲਾ ਵੀ ਹੋ ਗਏ, ਤੇ ਜਿਹਦੇ ਕਰਕੇ ਮੈਨੂੰ ਸਾਡੇ ਘਰ 'ਚ ਕਾਫੀ ਜ਼ਿਆਦਾ ਪ੍ਰੋਬਲਮਸ ਹੋ ਰਹੀਆਂ ਸੀ, ਤੇ ਤਾਂ ਕਰਕੇ ਅੱਜ ਵਰੁਣ ਉੱਥੇ ਮੇਰੇ ਕੋਲ ਆਇਆ ਹੋਇਆ ਸੀ।
ਹਾਂ, ਉਹ ਤੇ ਚੱਲ ਵਾਹਿਗੁਰੂ। ਪਰ ਨਹੀਂ, ਮਤਲਬ ਕਿ ਛੁੱਟੀਆਂ ਵਿੱਚ ਤੇ ਸਾਰਾ ਕੁਝ ਓਕੇ ਸੀ, ਉਹ ਤਾਂ ਚਾਚੀ ਸੱਸ ਤੁਹਾਡੇ ਹੁਣ ਪੂਰੇ ਹੋਏ ਸੀ।
ਹਾਂ, ਛੁੱਟੀਆਂ ਤੱਕ ਹੋ ਕੇ ਸੀ, ਬਾਅਦ ਵਿੱਚ ਚਲੋ ਹੋ ਗਿਆ ਜਿੱਦਾਂ ਵੀ ਹੈ, ਛੁੱਟੀਆਂ 'ਚ ਹੀ ਹੋ ਗਿਆ।
ਤੇ ਛੁੱਟੀਆਂ ਵਿੱਚ ਹੀ ਕਿਹਾ ਮੈਂ ਤੁਹਾਨੂੰ ਕਿ ਵੀ ਤੁਸੀਂ ਆ ਜਾਓ, ਤੁਸੀਂ ਆਖਿਆ ਨਹੀਂ ਮੈਂ ਇੱਥੇ ਬੈਠੀ ਚੰਗੀ ਆ।
ਹਾਂ, ਤੇ ਵਰੁਣ ਅੱਜ ਆਇਆ ਤੇ ਵਰੁਣ ਦਾ ਕੋਰਸ ਹੋ, ਮਤਲਬ ਟ੍ਰੇਨਿੰਗ ਲੱਗੀ ਸੀ ਤੇ ਉਹ ਪੂਰੀ ਹੋਈ ਤੇ ਅਸੀਂ ਸਰਪ੍ਰਾਈਜ਼ ਦਿੱਤਾ, ਸਰਪ੍ਰਾਈਜ਼ ਦਿੱਤਾ ਇਹਨਾਂ ਨੂੰ ਅੱਜ ਆਉਣ ਦਾ। ਵਰੁਣ ਨਾਲ ਹੀ ਆਇਆ ਮੇਰੇ, ਸਰਪ੍ਰਾਈਜ਼ ਦਿੱਤਾ ਅਸੀਂ ਇਹਨਾਂ ਨੂੰ ਤੇ ਸਾਰੇ ਹੈਰਾਨ ਹੋ ਗਏ, ਵਾਲ ਵੂਲ ਖਿਲਾਰ ਕੇ ਬੈਠੇ ਸੀ, ਕੱਪੜੇ ਕੁਪੜੇ ਧੋਣ ਡੇ, ਇਹਨਾਂ ਨੂੰ ਪਤਾ ਨਹੀਂ ਨਾ ਭਾਜੜਾਂ ਪੈ ਗਈਆਂ ਵੀ ਆ ਗਈ ਆ।
ਹੂੰ।
ਤੇ ਮੈਨੂੰ ਸਰਪ੍ਰਾਈਜ਼ ਦੇਣਾ ਚੰਗਾ ਬੜਾ ਲੱਗਦਾ ਤੁਹਾਨੂੰ ਪਤਾ,
ਮੈਨੂੰ ਲੱਗ ਰਿਹਾ ਸੀ ਕਿ ਮੈਨੂੰ ਲੱਗ ਰਿਹਾ ਸੀ ਕਿ ਤੁਸੀਂ ਆਉਣਾ ਭੈਣ ਜੀ।
ਲੱਗਦਾ, ਹਾਂ। Thank you ਜੇ ਤੁਹਾਨੂੰ ਲੱਗ ਰਿਹਾ ਸੀ ਤੇ ਭਾਬੀ
ਪਤਾ ਨਹੀਂ ਮੈਨੂੰ ਯਕੀਨ ਨਹੀਂ ਹੋਇਆ ਜਦੋਂ ਇਹਨੇ ਕਿਹਾ ਨਾ ਕਿ ਵੀ ਆਇਆ ਨਹੀਂ, ਤੇ ਮੈਨੂੰ ਯਕੀਨ ਜਿਹਾ ਨਹੀਂ ਹੋਇਆ ਵੈਸੇ।
ਕਿ ਬਾਹਰ ਵਾਲਿਆਂ ਤੱਕ ਸਭ ਨੂੰ ਪਤਾ ਵੀ ਗੁਰਜੀਤ ਨਹੀਂ ਛੁੱਟੀਆਂ ਚ ਆਈ। ਅਮ ਭਾਬੀ ਦੇ ਮੰਮੀ ਦਾ ਫੋਨ ਆਇਆ ਵੀ ਕਹਿਣ ਡਈ, ਮੈਂ ਅੱਗੇ ਕਹਿਣ ਡਈ ਗੁਰਜੀਤ ਆਈ ਕਿ ਨਹੀਂ ਆਈ। ਸਾਰੇ ਹੀ ਮੇਰੇ ਬਾਰੇ ਬੜਾ ਪੁੱਛ ਰਹੇ ਆ।
ਤੁਹਾਡੇ ਮੰਮੀ ਪੁੱਛ ਰਹੇ ਸੀ ਨਾ।
ਗੁਰਜੀਤ ਆਈ ਕਿ ਨਹੀਂ ਆਈ।
ਪ੍ਰੀਤ ਨੇ ਵੀ ਪੁੱਛਿਆ ਕਿ ਗੁਰਜੀਤ ਨਹੀਂ ਆਇਆ, ਮੈਂ ਕਿਹਾ ਉਹ ਕਹਿੰਦੇ ਮੈਂ ਇੱਥੇ ਬੈਠੀ ਠੀਕ ਆ।
ਅਸੀਂ ਤੁਹਾਡਾ ਇੱਥੇ ਬੈਠੀ ਬਹੁਤ ਵਧੀਆ ਅਸੀਂ ਦੱਸਿਆ ਆ, ਕਹਿੰਦੇ ਅਸੀਂ ਇੱਥੇ ਬੈਠੀ ਠੀਕ ਆ ਮੈਂ। ਹਾਂਜੀ।
ਚਾਚੀ ਜੀ ਮੈਨੂੰ ਨਾ ਮੇਰਾ ਵਲੌਗ ਵੇਖਦੇ ਆ ਜਿਹੜੇ ਇਦਾਂ ਹੋਏ ਆ, ਉਹਨਾਂ ਨੇ ਕਿਤੇ ਕਿਹਾ ਮੈਨੂੰ, ਕਹਿੰਦੇ ਗੁਰਜੀਤ ਤੂੰ ਇੱਕ ਵਲੌਗ 'ਚ ਵੇਖਣੀ ਵੀ ਲੋਕੀ ਨਾ ਅੱਜ ਕੱਲ ਕੋਈ ਨਹੀਂ ਚੰਗਾ ਸਮਝਦਾ, ਮੇਰੇ ਮੇਰੇ ਸਿਰ 'ਚ ਤੇ ਇੱਥੇ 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 ਸਵਾਹ ਪੈਂਦੀ। ਕਹਿੰਦੇ ਮੈਂ ਤੇਰਾ ਉਹ ਬੜਾ ਵੇਖਦੀ ਆ। ਮੈਂ ਕਿਹਾ ਤੁਸੀਂ ਮੇਰੀ ਇਹੋ ਜਿਹੀਆਂ ਵੀਡੀਓ ਬੜੀਆਂ ਵੇਖਦੇ ਹੋ।
ਕੌਣ ਕਹਿੰਦਾ?
ਉਹ ਵਾਲੇ ਚਾਚੀ ਜੀ, ਚਾਚੀ ਸੱਸ।
ਅੱਛਾ, ਜਿਹੜੇ ਪੂਰੇ ਹੋ ਗਏ ਆ?
ਹਾਂ।
ਅੱਛਾ।
ਉਹਨਾਂ ਦੀ ਬੇਟੀ ਵੀ ਦੇਖਦੀ ਆ, ਬੇਟਾ ਵੀ ਦੇਖ, ਸਾਰੇ ਸਾਰੇ ਵਲੌਗ ਦੇਖਦੇ ਆ।
ਅੱਛਾ ਜੀ, ਚਲੋ ਵਧੀਆ। ਮੈਂ ਤੇ ਇਸ ਕਰਕੇ ਫੋਨ ਫੜਿਆ, ਮੈਂ ਕਹਿੰਦੀ
ਮੇਰੀ ਵਾਪਸੀ ਹੈ ਜੀ ਹੁਣ ਬਸ ਢਾਈ ਕੁ ਵਜੇ ਮੈਂ ਵਾਪਸ ਜਾ ਰਹੀ ਹਾਂ ਬਸ।
ਬਸ ਇਸੇ ਕਰਕੇ ਅਸੀਂ ਚਾਹ ਪਾਣੀ ਪਿਆਤਾ ਤੁਹਾਨੂੰ।
ਤੁਸੀਂ ਜਾਓ, ਤੁਸੀਂ ਜਾਓ, ਤੁਸੀਂ ਉੱਥੇ ਬੈਠੇ ਚੰਗੇ ਹੋ।
ਮਰਜ਼ੀ ਤੁਹਾਡੀ। ਹਾਂ, ਮਰਜ਼ੀ ਤੁਹਾਡੀ, ਕਿਉਂਕਿ ਤੁਸੀਂ ਕਹਿੰਦੇ ਅਸੀਂ ਉੱਥੇ ਬੈਠੇ ਚੰਗੇ ਆ।
ਤੁਸੀਂ ਜਾਓ, ਤੁਸੀਂ ਉੱਥੇ ਬੈਠੇ ਚੰਗੇ ਹੋ।
ਇਹ ਤੁਸੀਂ ਆਪੇ ਕਿਹਾ ਮਹਾਰਾਜ, ਅਸੀਂ ਨਹੀਂ ਕਿਹਾ ਤੁਹਾਨੂੰ। ਤੁਸੀਂ ਕਿਹਾ।
ਇਹ ਭਾਈ ਇਹ ਬਾਬਾ ਜੀ ਇਹ ਬੜੇ ਤਵੇ ਲਾਉਂਦੇ ਜੇ, ਇਹਨਾਂ ਤੋਂ ਬਚ ਕੇ ਜਰਾ।
ਤਵੇ ਤੁਸੀਂ ਆਪ ਹੀ ਗੱਲ ਉਹੋ ਜਿਹੀ ਕਰਦੇ, ਫਿਰ ਤਵਾ ਤੇ ਚੰਗੀ ਤਰ੍ਹਾਂ ਅਸੀਂ ਘਸਾਉਂਦੇ ਆ ਜਿੰਨੀ ਦੇਰ ਤੱਕ ਚਿੱਟਾ ਨਾ ਹੋ ਜੇ।
ਚਿੱਟਾ ਹੋ ਗਿਆ।
ਨਹੀਂ, ਅਜੇ ਚਿੱਟਾ ਨਹੀਂ ਨਾ ਹੋਇਆ।
ਚਿੱਟਾ।
ਅਜੇ ਹੋਣਾ ਚਿੱਟਾ, ਅਜੇ ਦੋ ਤਿੰਨ ਵਾਰੀ ਫਿਰ ਲਾਉਣੀ ਮੈਂ ਤੇਰੀ ਕਲਾਸ ਫਿਰ ਉਸ ਤੋਂ ਬਾਅਦ। ਹਾਂਜੀ, ਤੁਸੀਂ ਕੀ ਕਰਦੇ ਹੋ?
ਅਸੀਂ ਅਸੀਂ ਇੱਥੇ ਬੈਠਿਆਂ ਦੀ ਡਿਮਾਂਡ ਸੀ ਕਿ ਚੌਲ ਬਣਾਓ ਨਮਕੀਨ। ਮੈਂ ਚਲੋ ਮੈਂ ਫੁਲਕਾ ਬਣਾ ਲੈਂਦੀ ਆ, ਵੀ ਕੀ ਖਾਓਗੇ ਪਹਿਲਾਂ? ਕਹਿੰਦੇ ਨਹੀਂ, ਫੁਲਕਾ ਹੀ ਖਾ ਕੇ ਆਏ ਆ ਤੇ ਚੌਲ ਬਣਾਓ ਕੋਈ ਨਮਕੀਨ ਚੌਲ। ਤੇ ਨਮਕੀਨ ਚੌਲਾਂ ਲਈ ਹੁਣ ਤੁਹਾਨੂੰ ਮਟਰ, ਕਿਉਂਕਿ ਬਾਹਰ ਬਾਰਿਸ਼ ਹੋਣ ਡਈ, ਕਿਸੇ ਨੇ ਮਟਰ ਵਗੈਰਾ ਵੈਸੇ ਵੀ ਤੁਹਾਨੂੰ ਪਤਾ ਅੱਜ ਕੱਲ੍ਹ ਮਿਲਦੇ ਮਿਲਦੇ ਘੱਟ ਆ। ਫਿਰ ਮੈਂ ਸੋਚਿਆ ਕਿ ਚਲੋ ਏਦਾਂ ਬਣਾ ਲੈਂਦੇ ਹਾਂ, ਆਲੂ ਪਾ ਕੇ ਬਣਾ ਲੈਂਦੇ ਹਾਂ ਚੌਲ।
ਅੱਛਾ ਜੀ, ਤੇਲ ਖੁੱਲਾ ਪਾਉਣਾ ਸੀ?
ਹਾਂ, ਤੇਲ
ਕਿਉਂਕਿ ਬੇਬੇ ਨੂੰ ਤੇਲ ਵਾਧੂ ਪਸੰਦ ਆ ਵਿੱਚ।
ਬਥੇਰਾ ਪਾਤਾ ਮੈਂ ਕਿਹਾ ਚਲੋ।
ਤੁਹਾਡਾ ਹੱਥ ਫਿਰ ਵੀ ਕਰ ਹੀ ਜਾਂਦਾ ਕੰਜੂਸੀ।
ਆਪ ਤੇਲ ਨਹੀਂ ਹੋਣਾ, ਵੇਖੋ ਛੱਪੜ ਛੱਪੜ ਹੋਣ ਡਿਆ, ਤੇਲ ਦੀ ਕੰਜੂਸੀ ਕਿੱਥੇ ਵੇਖੋ। ਆਹ ਹਲਦੀ ਵਾਲੇ ਖਾਣੇ ਕਿ ਹਲਦੀ ਤੋਂ ਬਗੈਰ? ਭੈਣ ਜੀ ਹਲਦੀ ਪਾਉਣੀ?
ਪਾਓ ਹਲਦੀ।
ਉਹ ਕਹਿੰਦੇ ਨਹੀਂ ਪਾਉਣੀ।
ਹਲਦੀ ਵਧੀਆ ਹੁੰਦੀ ਆ।
ਨਹੀਂ ਖਾਣੀ ਉਹਨਾਂ।
ਭੈਣੇ, ਹਲਦੀ ਵਧੀਆ ਹੁੰਦੀ ਆ।
ਕਾਲੀ ਮਿਰਚ ਡਾਲੂ।
ਬੇਬੇ,
ਕਾਲੀ ਮਿਰਚ ਦਾ ਸਵਾਦ ਹੀ ਵੱਖਰਾ।
ਹਲਦੀ ਵਧੀਆ ਹੁੰਦੀ ਆ, ਹਲਦੀ ਵਧੀਆ ਹੁੰਦੀ ਆ।
ਦੇਖ ਲਓ ਜਿੱਦਾਂ ਦਿਲ ਕਰਦਾ।
ਨਹੀਂ, ਕੋਈ ਗੱਲ ਨਹੀਂ ਇਤਨੇ।
ਤੁਸੀਂ ਕਹਿੰਦੇ ਅਸੀਂ ਪਾਉਂਦੇ ਨਹੀਂ।
ਨਹੀਂ, ਖਾ ਲਈ ਆ, ਖਾ ਵੀ ਲਈ ਨਹੀਂ, ਜਿੱਦਾਂ ਮਰਜ਼ੀ ਤੁਹਾਡਾ ਮਨ ਕਰਦਾ।
ਤੁਹਾਡੀ ਇੱਛਾ ਨਹੀਂ, ਅਸੀਂ ਪਾਣੀ ਨਹੀਂ।
ਇਹ ਆਲੂ ਪਾ ਦਈਏ, ਆਲੂ ਹੀ ਹੁਣ ਕੋਲ ਹੁਣ ਕੁਛ ਨਹੀਂ ਹੈਗਾ।
ਆਈ ਆਈ ਤੁਹਾਡੀ ਇੱਛਾ ਨਾਲ ਬਣਾਤੇ।
ਆਲੂ ਪਸੰਦ ਆ ਉਹਨਾਂ ਨੂੰ।
ਹਾਂਜੀ, ਆਲੂ ਪਸੰਦ ਹੈ, ਆਲੂ ਕੀ ਪੱਥੀ ਹੈ ਉਹ। ਚਲੋ।
ਨਹੀਂ, ਚੌਲ ਪਸੰਦ ਆ ਗਏ, ਆਲੂ ਜੋ ਪਸੰਦ ਆ।
ਹਾਂ, ਚੌਲ ਵੀ ਉਹਨੂੰ ਪਸੰਦ ਆ। ਚਲੋ।
ਚੌਲ ਵੀ ਪਸੰਦ ਆ ਤੇ ਆਲੂ ਵੀ ਪਸੰਦ ਆ, ਸਾਰਾ ਕੁਝ ਪਸੰਦ ਆ।
ਸਾਵਲ ਨੇ ਰੋਟੀ ਨਹੀਂ ਖਾਧੀ, ਚਾਹ ਨਾਲ ਇੱਕ ਫੁਲਕਾ ਦਿੱਤਾ ਆ।
ਨਹੀਂ, ਖਾ ਲਿਆ ਉਹਨੇ ਫੁਲਕਾ ਇੱਕ। ਆ
ਤੇ ਹੁਣ ਇੱਥੇ ਬੈਠੀ ਰਹਿਣਾ, ਇੱਥੇ ਬੈਠੀ ਨੇ, ਇੱਥੇ ਬੈਠੀ ਰਹਿਣਾ। ਲੰਮੇ ਪੈ ਜਾ ਘੜੀ, ਲੰਮੇ ਪੈ ਜਾ ਘੜੀ, ਕਿ ਇੱਥੇ ਬੈਠੀ ਰਹਿਣਾ ਹੈਂ?
ਮੈਂ ਇੱਥੇ ਹੀ ਬੈਠੀ ਚੰਗੀ ਆ।
ਠੀਕ ਆ, ਠੀਕ ਆ,
ਚੱਲ ਇੱਥੇ ਬੈਠੀ ਇਹਦੀ
ਮੰਮੀ ਨੇ ਮੈਨੂੰ ਸਮਾਨ ਫੜਾਤਾ, ਗੋਲਡ ਫੜਾਤਾ ਮੰਮੀ ਨੇ ਸਾਰਾ।
ਤੂੰ ਇੱਥੇ ਬੈਠੀ ਠੀਕ ਆ।
ਮੰਮੀ ਕਹਿੰਦੇ ਗੋਲਡ ਲੈ ਜਾ ਤੇ ਇਹ ਮੇਰਾ ਨਾ ਮਤਲਬ ਜਮਾ ਰੱਖ ਲਾ ਤੂੰ ਗੋਲਡ।
ਆਹ ਦੇਖੋ ਹੁੰਦੀ ਨੇ।
ਆਹ ਵੇਖੋ, ਮੰਮੀ ਨੇ ਮੈਨੂੰ ਕਿੰਨਾ ਗੋਲਡ ਫੜਾਇਆ ਜੀ। ਆ ਦੇਖੋ, ਆਹ ਗੋਲਡ ਆ, ਮੰਮੀ ਨੇ ਸਾਰਾ ਫੜਾਇਆ ਆ ਨਾਲ ਦੋ ਰਿੰਗਾਂ, ਕਹਿੰਦੇ ਵੀ ਇਹ ਲੈ ਜਾ ਤੇ ਤੂੰ ਪਾ ਤੇ ਇੰਜੋਏ ਕਰ।
ਮੈਂ ਵਰੁਣ ਨੂੰ ਪੁੱਛਿਆ, ਕਹਿੰਦੇ ਵਰੁਣ ਕਹਿੰਦਾ ਕਿ ਮੈਂ ਚੱਲਿਆ ਪੰਜਾਬ ਆ ਗਿਆ। ਮੈਂ ਕੀ ਕਰ ਰਹੀ? ਕਹਿੰਦਾ ਬਸ ਆਪਣਾ ਸ਼ਹਿਰ ਵੇਖਣ। ਵੇਖ ਲਿਆ ਆਪਣਾ ਸ਼ਹਿਰ?
ਹਾਂ, ਦੇਖ ਲਿਆ, ਬਹੁਤ ਵਧੀਆ।
ਚੱਪਲ ਇਹੀ ਪਾ ਕੇ ਗਿਆ ਸੀ, ਇਹ ਪੈਰ ਲਾਏ ਸੀ ਥੱਲੇ ਕਿਤੇ ਕਿ ਇਤਨੇ ਹੀ ਚੜੇ ਚੜਾ ਤੇ ਆ ਗਏ।
ਹਾਂਜੀ। ਨਹੀਂ ਨਹੀਂ, ਏਦਾਂ ਹੀ। ਹੂੰ।
ਠੀਕ ਹੈ, ਤੂੰ ਕੀ ਹੁੰਦਾ?
ਹਾਂਜੀ ਹਾਂਜੀ।
ਹਾਂਜੀ ਹਾਂਜੀ ਹੁੰਦਾ।
ਮੈਨੂੰ ਆਇਆ ਮੈਨੂੰ
ਕਿਵੇਂ ਲੱਗਾ ਫਿਰ ਸ਼ਹਿਰ?
ਵਧੀਆ, ਸੇਮ ਉਦਾਂ ਦਾ ਹੀ ਰਹਿ ਗਿਆ, ਜਵਾਨੀ ਥੋੜਾ ਜਿਹਾ।
ਉਦਾਂ ਦਾ ਹੀ। ਢਾਈ ਮਹੀਨੇ ਬਾਅਦ ਸ਼ਹਿਰ ਵੇਖਿਆ।
ਆਹ ਚਲੋ ਵਧੀਆ।
ਢਾਈ ਮਹੀਨੇ।
ਹੂੰ।
ਮੈਂ ਕਿਹਾ ਤੇਰੀ ਭੂਆ ਇੱਥੇ ਹੀ ਬੈਠੀ ਆ ਉਦੋਂ ਦੀ।
ਇੱਥੇ ਬੈਠੀ ਚੰਗੀ ਤਵਾ ਲੱਗਿਆ ਰਿਹਾ ਮੇਰੇ ਤੇ।
ਹਾਂ ਹਾਂਜੀ।
ਇੱਥੇ ਬੈਠੀ ਠੀਕ ਆ, ਇੱਥੇ ਬੈਠੀ ਵਿਚਾਰੀ ਇੱਥੇ।
ਹਾਂ, ਮੈਂ ਤਾਂ
ਗੁਰਜੀਤ, ਹੋਰ ਗੱਲਾਂ ਦੀ ਗੱਲਾਂ, ਤੇਰੀ ਆਹ ਗੱਲ ਬੜੀ ਕਸੀਟੂ ਮੈਂ।
ਵਰੁਣ, ਹਾਂ, ਆਹ ਵਰੁਣ, ਤੇਰੇ ਪੈਸੇ ਦੇਣੇ ਸੀ ਮੈਂ।
ਹਾਂਜੀ, ਮੈਨੂੰ
ਸਭ ਨੇ ਪੁੱਛਿਆ ਬੇਬੇ।
ਮੈਂ ਨਹੀਂ, ਫਿਰ ਮੈਂ ਸਾਰਿਆਂ ਨੂੰ ਪੁੱਛਿਆ ਮਨਜੀਤ ਨੇ, ਮੈਂ ਵੀ ਫਿਰ ਸਾਰਿਆਂ ਨੂੰ ਨਹੀਂ ਦੱਸਿਆ। ਮੈਂ ਉਹ ਕਹਿੰਦੀ ਮੈਂ ਇੱਥੇ ਬੈਠੀ ਠੀਕ ਆ।
ਨਹੀਂ ਆਉਂਦਾ। ਮੈਂ ਤੈਨੂੰ ਘਰੇ ਦੇਣੇ ਸੀ, ਪਤਾ ਭੁੱਲ ਗਿਆ।
ਹਾਂ,
ਆ ਲੈ ਬੇਬੇ।
ਆਹ ਹੋ ਗਿਆ ਬਰਾਬਰ ਕੰਮ, ਬਰਾਬਰ ਹੋ ਗਿਆ ਕੰਮ।
ਜਿੰਦੀ ਵਸਦੀ ਰਹੋ। ਫੜ ਤੂੰ, ਫੜ ਚੱਲ ਵਰੁਣ, ਫੜ ਪੁੱਤ,
ਮੈਂ ਲੈਣੀ
ਤੇਰੇ ਤੋਂ ਵਾਧੂ ਆ।
ਮਾਰੇ ਜ਼ਿਆਦਾ ਦੇ ਦੇ ਉਹਨੂੰ।
ਹਾਂ, ਹੋਰ ਦੇ।
ਓਕੇ, ਚਲੋ।
ਆ ਲੈ ਬੁਜੀ ਮੇਰੇ ਨਾਲ ਤੁਹਾਨੂੰ
ਨਹੀਂ, ਮੈਂ ਨਹੀਂ ਲੈਣੇ ਪੁੱਤ।
ਆਏ ਓਏ ਬ- ਰੁਬੀਨਾ, ਇਹ
The first one.
ਨਹੀਂ, ਮੈਂ ਨਹੀਂ ਲੈਣੇ,
ਵਰੁਣ, ਬਲਜੀਤ, ਇਹਨੇ ਮੈਨੂੰ ਵੀ ਦਿੱਤੇ ਆ, ਕੋਈ ਨਹੀਂ ਆ।
ਚੱਕ ਫਸਟ
ਲੱਲਾ ਇੱਕ
ਮੈਂ ਨਹੀਂ ਲੈਣੇ,
ਫਸਟ ਵਨ ਤੁਹਾਨੂੰ।
ਇੱਕ ਵਾਰੀ ਤੋਂ ਨਾ ਭੂਆ ਨੂੰ ਦੇ ਰਿਹਾ।
ਮੈਂ ਨਹੀਂ ਲੈਣੀ, ਤੂੰ ਬਾਬੇ ਅੱਗੇ ਦੇ।
ਨਹੀਂ ਦੇ ਦੇਣਾ ਮੈਂ ਯਾਰ।
ਮੰਮਾ ਨੂੰ ਦੇਣੇ ਆ। ਕਿਹਦੇ ਤੇ?
ਯਾਰ, ਇੱਕ ਵਾਰੀ ਫੜ ਲਓ, ਫਿਰ ਉਹਨੂੰ ਵਾਪਸ ਕਰ ਦਿਓ।
ਵਰੁਣ।
ਨਹੀਂ ਤੂੰ
ਪਾਪਾ ਦੇ ਨਾਲ।
ਨਹੀਂ,
ਸੌ ਰੁਪਇਆ ਦੇ ਦੇ ਯਾਰ, ਕੀ ਕਰਦਾ ਯਾਰ?
ਕੀਰਤ, ਤੂੰ ਗੁਰਦੁਆਰੇ ਦੇ ਦੀ ਨਾ, ਜੇ ਇਹ ਇਹ ਨਹੀਂ, ਇਹ ਕਹਿੰਦਾ ਮਾਂ ਨੂੰ ਦੇਣੇ,
ਇਹ ਗੁਰਦੁਆਰੇ ਮੈਂ ਆਪੇ ਦੇ ਦਾਂਗਾ ਮੈਂ ਗੁ
ਉਹਨੇ ਆਪੇ ਦੇਣੇ ਆ, ਉਹਨੇ ਆਪੇ ਦੇਣੇ।
ਮਾਂ ਉਹਦੇ ਲਈ ਮਾਂ ਹੀ ਰੱਬ ਆ, ਤੂੰ ਹੀ ਉਹਦਾ ਰੱਬ ਆ,
ਉਹਦਾ ਦਿਲ ਕਰਦਾ ਆ, ਲੈ- ਦੇ ਤਾਂ ਸਕਦੇ।
ਲਓ ਕਮਾਲ ਆ।
ਉਹਦਾ ਮਨ ਬੜੀ ਖੁਸ਼ ਹੋਣ ਡਿਆ।
ਲਓ ਸਾਵਲ ਵੱਜ ਤੇ ਉਧਰ ਦਾਦੀ ਜੀ ਨੂੰ ਵੀ ਦੇ ਦਿੱਤੇ।
ਓਏ ਤੇਰਾ ਢਾਈ ਸੌ।
ਤੂੰ ਹੀ ਉਹਦਾ ਰੱਬ ਆ।
ਲੈ ਸਾਰਿਆਂ ਨੂੰ ਤਾਂ- ਅਰੇ ਵਰੁਣ ਨੇ ਆਪਣੀ ਪਹਿਲੀ ਕਮਾਈ ਹੈ ਸਾਰਿਆਂ ਨੂੰ ਦੇ ਦਿੱਤੀ। ਚਲੋ
ਵਰੁਣ ਨੇ ਨਾ ਫਸਟ ਕਮਾਈ ਕੀਤੀ ਹੈ, ਮੈਨੂੰ ਦਿੱਤੀ ਪਹਿਲਾਂ, ਫਿਰ ਮੰਮ- ਭੂਜੀ ਨੂੰ, ਫਿਰ ਮੰਮਾ ਨੂੰ, ਫਿਰ ਦਾਦੀ ਨੂੰ।
ਮੈਂ ਕਿੱਥੇ ਗਿਆ ਮੈਂ?
ਹਾਂਜੀ,
ਮੈਂ ਤੇ ਇਹੀ ਕਿਹਾ, ਰੱਬਾ ਇਹਦੀ ਕਮਾਈ ਚ ਵਾਧੇ ਪਾ ਵਾਹਿਗੁਰੂ, ਇੰਨੀਆਂ ਕਮਾਈਆਂ ਕਰੇ, ਚੜ੍ਹਦੀ ਕਲਾ ਰਵੇ
ਸਾਹ ਸਾਹ ਦਾ ਸਾਹ ਦੀ ਪਹਿਲਾਂ ਸੀ।
ਚਲੋ ਆ ਰੱਖੋ ਉੱਥੇ।
ਸੱਚੇ ਪਾਤਸ਼ਾਹ ਬੱਚੇ ਦੀ।
ਠੀਕ ਹੈ ਜੀ।
ਕਿਰਤ, ਤੂੰ ਆਪਣੇ ਪਰਸ ਰੱਖ, ਗੁਰਦੁਆਰੇ ਜਾਏਂਗੀ ਨਾ ਤੇ ਉੱਥੇ ਦੇ ਦੇ।
ਨਹੀਂ, ਉਹਨੇ ਆਪੇ ਚਲੇ ਆ ਗੁਰਦੁਆਰੇ।
ਕੋਈ ਗੱਲ ਨੀ, ਕੋਈ ਨਹੀਂ ਆ, ਉਹ ਵੀ ਚੱਲ ਜਾਣੇ ਆ ਮੇਰੇ।
ਇਹ ਉਹਦੇ ਹੀ ਆ ਤੇ ਉਹਨੂੰ ਹੀ ਜਾਣੇ ਆ।
ਲੈ, ਮੇਰੇ ਵੱਲੋਂ ਖੁਸ਼ੀ ਨਾਲ ਮੈਂ ਤੈਨੂੰ ਦੇ ਰਹੀ, ਰੱਖ ਲੈ।
ਹੋ ਜਾਓ, ਕੰਮ ਕਰੋ।
ਉਹ ਵਾਹਿਗੁਰੂ ਵਾਹਿਗੁਰੂ।
ਆਲਾ
ਲੈ, ਸਾਵਲ ਨੂੰ ਵੀ ਲੈ ਲਿਆ। ਸਾਵਲ ਫਟਾਫਟ ਲੈ ਲੈ।
ਇੱਥੇ ਤੇ ਸਾਫ ਮੇਰਾ ਪਿੱਛੇ ਮੇਰਾ ਪਤਾ।
ਲੈ ਕੋਈ ਨਹੀਂ, ਹੁਣ ਰਹਿ ਹੁਣ ਰਹਿ ਗਏ ਸਾਲ
Thank you Varun.
Thank you ਨਹੀਂ ਕੀਤਾ।
ਤੋਂ, ਹੁਣ ਬਾਪੂ ਜੀ ਰਹਿ ਗਏ,
Thank you ਜੀ, ਤੁਹਾਡਾ
ਬਾਪੂ ਜੀ ਦਾ।
ਇਹ ਇੱਕ ਚਾਚਾ ਜੀ ਰਹਿ ਗਏ।
ਧੰਨਵਾਦ।
ਉਹਨਾਂ ਨੂੰ ਉਹਨਾਂ ਨੂੰ ਆਨਲਾਈਨ ਟ੍ਰਾਂਸਫਰ ਕਰ ਦਿੰਦੇ ਆ।
ਚਾਚਾ ਜੀ ਮੇਰੇ
ਚਲੋ ਬਈ,
ਅੱਛਾ, ਚਾਚੇ ਨੂੰ ਆਨਲਾਈਨ ਆਨਲਾਈਨ ਕਲਾਸ ਵੀ ਕਰਦੇ ਆ?
ਹਾਂ, ਚਾਚੇ ਨੂੰ ਆਨਲਾਈਨ ਕਰਦੇ ਆ।
ਕਿਆ ਬਾਤ ਆ, ਕਿੰਨਾ ਨਜ਼ਾਰਾ ਆ। ਬੱਚਿਆਂ ਦੀ ਕਮਾਈ ਦਾ ਨਾ ਅਲੱਗ ਹੀ ਖੁਸ਼ੀ ਹੁੰਦੀ ਹੈ।
ਸਹੀ ਗੱਲ ਆ।
ਚਲੋ ਹਾਂ।
ਪੇਰੈਂਟਸ ਨੂੰ ਬੱਚਿਆਂ ਦੀ ਕਮਾਈ ਦੀ ਅਲੱਗ ਹੀ ਖੁਸ਼ੀ ਹੁੰਦੀ ਹੈ।
ਵਾਕਈ।
ਮੈਂ ਤੇ ਲਿਖ ਕੇ ਨਾ ਮੈਂ ਰੱਖਣਾ ਆ। ਹਾਂਜੀ,
ਪਾ ਦੇਣੀ, ਪਾ ਦੇਣੀ।
ਚਾਰ ਪਾ ਦੇ।
ਅਚਾਰ ਪਾ ਦੀ ਗੁਰਜੀਤ।
ਘਿਓ ਦਾ, ਅੰਬ ਦਾ
ਪੰਜਾਬੀ ਆਉਂਦਾ
ਢਿਊ ਦਾ ਪਾਣਾ ਬੇਬੇ? ਢਿਊ ਦਾ ਵੀ ਆ ਬਣਿਆ।
ਦੇ ਦੇ ਦੋ, ਦੇ ਦੋ, ਦੋਨੋਂ ਦੇ ਦੋ।
ਦੋਵੇਂ ਦੇ ਦੇ, ਠੀਕ ਹੈ।
ਢਿਊ ਵੀ ਦੇ ਦਈਏ ਤੇ ਅੰਬ ਵੀ।
ਹਾਂ,
ਓਕੇ ਜੀ, ਪਾਓ ਜੀ, ਦਿਓ ਬੇਬੇ ਨੂੰ। ਸੱਚ ਬੇਬੇ ਕੋਈ ਸ਼ਗਨ ਵੀ ਕਰਦੀ ਹੁੰਦੀ ਹੈ ਅਚਾਰ ਲੈਣ ਲਈ। ਕਿਹੜਾ ਸ਼ਗਨ ਕਰਨਾ ਹੈ ਨਾ ਬੇਬੇ?
ਆਹ ਦਸ ਦਸ ਰੁਪਈਏ ਕੱਢਣੇ
ਗਿਆਰਾਂ ਰੁਪਏ ਦਿੰਦੀ ਹੁੰਦੀ ਹੈ। ਹੁਣ ਕਿਹੜੇ ਦੇਣ ਲੱਗੀ ਹੈ?
ਹਾਂ
ਆ। ਪੰਜਾਹ ਰੁਪਈਏ।
ਪੰਜਾਹ ਰੁਪਏ।
ਹਾਂ, ਇਹ ਪਹਿਲੇ ਪਹਿਲੇ ਚਾਰ ਤੇ ਵੀ ਰਹਿੰਦੇ ਸੀ ਨਾ, ਤਾਂ ਕਰਕੇ ਦੋਨਾਂ ਚਾਰਾਂ ਦੇ।
ਇਹ ਕਰ ਇਹ ਪਹਿਲੇ ਚਾਰ ਦੇ ਵੀ ਹੈ? ਦੋਨਾਂ ਚਾਰਾਂ ਦੇ। ਅੱਛਾ, ਇਹ ਦੋਨਾਂ ਚਾਰਾਂ ਦੇ ਪੰਜਾਹ ਰੁਪਏ। ਦਸ ਹੱਥ ਹੋ ਗਈ ਹੈ, ਨਾਲ ਦੋ ਜ਼ੀਰੋ ਹੋਰ ਲਾ ਲੈਂਦੀ ਹੈ।
ਆਗਰਾ ਕਿ ਮੈਂ ਬਾਜ਼ਾਰੋਂ ਲੈ ਕੇ ਆਵਾਂਗੀ ਫੜਨਾ।
ਆਹ ਦਸ ਰੁਪਏ ਹੋਰ।
ਨਹੀਂ ਗੱਲ ਤਾਂ ਪਿੱਛੇ ਨਹੀਂ, ਜੇ ਉਹਨਾਂ ਨੇ
ਜੋ ਘਰ ਦੀ ਖੁਸ਼ੀ ਹੁੰਦੀ ਹੈ, ਘਰ ਦੀ ਹੁੰਦੀ ਹੈ।
ਸਹੀ ਗੱਲ ਹੈ,
ਦੋ ਜੀਵਾਂ ਲਾ ਕੇ ਤੇ ਬਾਜ਼ਾਰੋਂ ਨਹੀਂ ਮਿਲਦਾ ਉਹਨਾਂ ਨੂੰ।
ਨਹੀਂ, ਬਾਜ਼ਾਰੋਂ ਵੀ ਉਹੋ ਜਿਹਾ ਨਹੀਂ ਮਿਲਣਾ, ਦੋ ਜ਼ੀਰੋ ਲਾ ਕੇ ਵੀ ਉਹੋ ਜਿਹਾ ਨਹੀਂ ਮਿਲਣਾ ਜੋ ਘਰ ਦਾ ਮਿਲਣਾ।
ਸਹੀ ਗੱਲ ਹੈ। ਬੜੇ ਰੀਝ ਨਾਲ ਪਾਉਂਦੇ ਭਾਬੀ ਜੀ ਅਚਾਰ, ਬੜਾ ਸਵਾਦ ਹੁੰਦਾ ਇਹਨਾਂ ਦਾ ਅਚਾਰ। ਹਰ ਅਚਾਰ ਬਹੁਤ ਸੋਹਣਾ ਬਣਾਉਂਦੇ ਆ, ਹਰ ਅਚਾਰ।
ਸੱਚੀ ਬੜਾ ਸਵਾਦ ਬਣਿਆ, ਪਰ ਸੱਚੀ ਬੜਾ ਸਵਾਦ ਪਾਇਆ।
ਬਾਬਾ ਜੀ ਮਿਹਰ ਕਰੇ, ਇਹਨਾਂ ਦੇ ਹੱਥਾਂ 'ਚ ਇਦਾਂ ਹੀ ਬਰਕਤ ਰਵੇ, ਇਦਾਂ ਹੀ ਪਾਉਂਦੇ ਰਹਿਣ ਔਰ ਅਸੀਂ ਖਾਂਦੇ ਰਹੀਏ।
ਮੈਂ ਨਾ ਤੁਹਾਨੂੰ ਦੱਸਾਂ, ਜਿੱਦਣ ਮੈਂ ਅੰਬ ਦਾ ਅਚਾਰ ਬਣਾਇਆ ਨਾ, ਤੇ ਅੰਬ ਦਾ ਅਚਾਰ ਤੇ ਇਹਨਾਂ ਨੇ ਖਾਧਾ, ਤੇ ਸਵੇਰੇ ਸਵੇਰੇ ਆਏ ਇੱਥੇ ਸਕੂਲ ਚਲੇ, ਤੇ ਆ ਕੇ ਨਾ ਮੈਂ ਇੱਥੇ ਕੁਰਸੀ ਤੇ ਬੈਠੀ, ਮੇਰੇ ਨਾ ਹੱਥ ਫੜ ਕੇ ਕਹਿੰਦੇ, ਮੈਂ ਇਹ ਕੀ, ਇਹ ਤੁਹਾਡੇ ਅਚਾਰ ਬੜਾ ਸਵਾਦ ਹੈ ਤੁਹਾਡੇ ਹੱਥਾਂ ਦਾ। ਮੈਂ ਕਿਹਾ ਹੱਦ ਹੀ ਹੋ ਗਈ ਆ।
ਦਲਜੀਤ,
ਆਹੋ, ਸਵੇਰੇ ਸਵੇਰੇ ਮੇਰੇ ਹੱਥ ਚੁੰਮਣ ਦੀ ਆ ਗਏ ਸੱਤ ਵਜੇ।
ਆ ਆ ਹੁਣ ਹੁਣ ਜਿਹੜਾ ਪਾਇਆ।
ਹਾਂ ਹੁਣ
ਨਹੀਂ, ਸੱਚੀ ਮੈਂ ਨਾ ਉਹ ਮਤਲਬ ਕਿ ਤਾਜ਼ਾ ਹੀ ਪਾਇਆ ਅਚਾਰ ਤੇ ਮੈਂ ਉਹ ਖਾਣ ਲੱਗ ਪਈ ਕਿ ਵੀ ਬੜਾ ਹੀ ਸਵਾਦ ਹੈ ਤੇ ਕੱਚਾ ਹੀ ਖਾਣ ਦਾ ਬੜਾ ਸਵਾਦ ਆਇਆ। ਤੇ ਫਿਰ ਮੈਂ ਮੈਥੋਂ ਉਸ ਚੀਜ਼ ਦਾ ਜਿਹੜਾ ਨਾ ਰਿਹਾ ਨਹੀਂ ਗਿਆ ਤੇ ਮੈਂ ਫਿਰ ਉਹਨਾਂ ਦਾ thanks ਕੀਤਾ।